ਚਾਹੇ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰ ਲਈ ਹੈ, ਪਰ ਪੰਜਾਬ ਦਾ ਕਿਸਾਨ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਮੰਨਦਾ ਹੈ।
ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ? ਇਹਨਾਂ ਨੇ ਤੇ ਇੱਕ ਪੂਰੇ ਦੇ ਪੂਰੇ ਇੱਕ ਸਾਲ ਦੇ ਵਾਸਤੇ ਕਿਸਾਨਾਂ ਨੂੰ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬਿਠਾ ਕੇ ਰੱਖਿਆ। ਹੁਣ ਉਹ ਜਿਹੜੇ ਨੇ ਇੱਥੇ ਹਿੱਤਾਂ ਦੀ ਬੜੀ ਵੱਡੀ ਗੱਲ ਕਰ ਰਹੇ ਨੇ ਕਿਸਾਨਾਂ ਦੀ।
ਪਰ ਭਗਵੰਤ ਮਾਨ ਨੇ ਡਾਂਗਾਂ ਫੇਰੀਆਂ, ਕੁੱਟੇ, ਇਹਨਾਂ ਦੀ ਜਿਹੜੀਆਂ ਟਰਾਲੀਆਂ ਚੋਰੀ ਕਰ ਲਈਆਂ, ਇਹਨਾਂ ਦੇ ਸਿਲੰਡਰ ਚੋਰੀ ਕਰ ਲਏ, ਇਹਨਾਂ ਦਾ ਇੱਕ ਇੱਕ ਸਮਾਨ ਜਿਹੜਾ ਹੈਗਾ, ਜਿਹੜਾ ਧਰਨੇ ਸ਼ੰਭੂ ਬਾਰਡਰ ਖਨੌਰੀ ਚੱਕ ਲਿਆ ਸੀਗਾ। ਹਰਿਆਣਾ ਦੇ ਸਬਜ਼ੀਆਂ ਦੇ ਉੱਪਰ ਐਮਐਸਪੀ ਹੈ, ਪੰਜਾਬ 'ਚ ਜ਼ੀਰੋ ਫਸਲ ਦੇ ਉੱਪਰ ਸਬਜ਼ੀ ਦੇ ਉੱਪਰ ਐਮਐਸਪੀ ਹੈ।
ਭਾਜਪਾ ਲੀਡਰ ਵਿਨੀਤ ਜੋਸ਼ੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਦੇ ਹਾਂ। ਅੱਜ ਜਿਹੜੇ ਇੱਥੇ ਕੁਝ ਸ਼ਮੂਲੀਅਤ ਕਰਵਾਈ ਗਈ ਵਿਨੀਤ ਜੀ, ਔਰ ਉਹਦੇ ਨਾਲ ਹੀ ਜਿਹੜਾ ਕਿਸਾਨਾਂ ਦੀ ਜਿੱਤ ਨੂੰ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ, ਅੱਜ ਇਹ ਸਪੈਸ਼ਲ ਪ੍ਰੋਗਰਾਮ ਰੱਖਿਆ ਸੀਗਾ ਤੁਸੀਂ ਖਾਸ ਕਰਕੇ ਕਿਸਾਨਾਂ ਦੇ ਵਾਸਤੇ। ਅੱਜ ਕਿਹਨਾਂ ਕਿਹਨੂੰ ਪਹਿਲੇ ਸ਼ਮੂਲੀਅਤ ਕਰਵਾਈ ਗਈ ਹੈ ਔਰ ਉਹਦੇ ਬਾਅਦ?
ਅੱਜ ਭਾਰਤੀ ਅੱਜ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਕਰੁਣ ਕੌਰਾ, ਜਿਹੜੇ ਪੰਜਾਬ ਸਰਪੰਚ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਪਾਰਟੀ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਨਾਲ ਸਮਾਣਾ ਤੋਂ ਲੜੇ ਹੋਏ ਕੈਂਡੀਡੇਟ ਵੀ ਆਏ ਹੈ, ਕਾਂਗਰਸ ਦੇ ਲੋਕ ਸਭਾ ਇੰਚਾਰਜ ਵੀ ਆਏ ਹੈ, ਬਥੇਰੇ ਲੋਕਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਇਹ ਪਾਰਟੀ ਦਾ ਵੱਧਦੇ ਹੋਏ ਕੱਦ ਦਾ ਜਿਹੜਾ ਹੈਗਾ ਇੱਕ ਸਿੰਬਲ ਹੈਗਾ, ਇੱਕ ਪਰਿਚਾਇਕ ਹੈਗਾ। ਔਰ ਇੱਕ ਗੱਲ ਬੜੀ ਸਾਫ਼ ਔਰ ਸਪਸ਼ਟ ਹੈ, ਚਾਹੇ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰ ਲਈ ਹੈ, ਪਰ ਪੰਜਾਬ ਦਾ ਕਿਸਾਨ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਮੰਨਦਾ ਹੈ। ਦੁਸ਼ਮਣ ਦਾ ਕਲਾਂ ਕਿ ਲੈਂਡ ਪੂਲਿੰਗ ਪਾਲਿਸੀ ਨਹੀਂ ਹੈ, ਜਿਹੜੀ ਉਹਨੇ ਕਿਹਾ ਸੀਗਾ ਅਸੀਂ ਸਰਕਾਰ ਬਣਨ ਤੋਂ ਬਾਅਦ ਸਾਰੀ ਫਸਲਾਂ ਤੇ ਐਮਐਸਪੀ ਦੇਵਾਂਗੇ, ਉਹ ਲੋਕ ਹੁਣ ਯਾਦ ਕਰਵਾ ਰਹੇ ਨੇ।
ਪਰ ਆਮ ਆਦਮੀ ਪਾਰਟੀ ਤਾਂ ਇਹ ਕਹਿ ਰਹੀ ਹੈ, ਉਹਨਾਂ ਨਾਲ ਕੁਝ ਨੇਤਾਵਾਂ ਨਾਲ ਸਾਡੀ ਗੱਲ ਹੋਈ ਹੈ, ਉਹ ਕਹਿੰਦੇ ਜੀ ਬੀਜੇਪੀ ਕਿਉਂ ਬੋਲਦੀ ਹੈ, ਕਹਿੰਦੇ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ? ਇਹਨਾਂ ਨੇ ਤੇ ਇੱਕ ਪੂਰੇ ਦੇ ਪੂਰੇ ਇੱਕ ਸਾਲ ਦੇ ਵਾਸਤੇ ਕਿਸਾਨਾਂ ਨੂੰ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬਿਠਾ ਕੇ ਰੱਖਿਆ। ਹੁਣ ਉਹ ਜਿਹੜੇ ਨੇ ਇੱਥੇ ਹਿੱਤਾਂ ਦੀ ਬੜੀ ਵੱਡੀ ਗੱਲ ਕਰ ਰਹੇ ਨੇ ਕਿਸਾਨਾਂ ਦੀ।
ਦੇਖੋ ਜੀ, ਲੋਕ ਪੰਜਾਬ ਦੇ ਕਿਸਾਨ ਨੇ ਮਾਫ ਕਰਤਾ, ਹਰਿਆਣਾ ਦੇ ਕਿਸਾਨ ਨੇ ਬੀਜੇਪੀ ਨੂੰ ਜਾ ਕੇ ਦੱਸਤਾ ਕਿ ਅਸੀਂ ਬੀਜੇਪੀ ਨਾਲ ਖੜੇ ਹਾਂ। ਪੰਜਾਬ ਦੇ ਪਿੰਡਾਂ ਦੇ ਅੰਦਰ ਕਿਸਾਨ ਜਥੇਬੰਦੀਆਂ ਸਾਡਾ ਪ੍ਰੋਗਰਾਮ ਕਰਦੀਆਂ। ਅਸੀਂ ਕਿਸਾਨਾਂ ਦੇ ਜਿਹੜੇ ਇਕੱਠੇ ਇਕੱਠ ਸਮੂਹ ਨੇ, ਜਿਹੜੀ ਜੁਆਇੰਟ ਮੀਟਿੰਗ ਹੁੰਦੀ ਹੈ, ਉਹਦੇ ਅੰਦਰ ਜਾ ਕੇ ਭਾਜਪਾ ਵੱਲੋਂ ਅਸੀਂ ਰਿਪਰੈਜ਼ੈਂਟੇਸ਼ਨ ਕਰਦੇ ਹਾਂ। ਸਾਡੇ ਨਾਲ ਉਹ ਸਭ ਗਿਲੇ ਸ਼ਿਕਵੇ ਦੂਰ ਕਰ ਚੁੱਕੇ ਨੇ। ਵੈਸੇ ਵੀ ਮੋਦੀ ਜੀ ਨੇ ਹੱਥ ਜੋੜ ਕੇ ਮਾਫੀ ਮੰਗ ਕੇ ਕਾਨੂੰਨ ਜਿਹਨੂੰ ਇਹ ਕਾਲੇ ਕਹਿੰਦੇ ਸੀ ਉਹ ਵਿਡਰਾਅ ਕੀਤੀ ਸੀ, ਪਰ ਭਗਵੰਤ ਮਾਨ ਨੇ ਡਾਂਗਾਂ ਫੇਰੀਆਂ, ਕੁੱਟੇ, ਇਹਨਾਂ ਦੀ ਜਿਹੜੀਆਂ ਟਰਾਲੀਆਂ ਚੋਰੀ ਕਰ ਲਈਆਂ, ਇਹਨਾਂ ਦੇ ਸਿਲੰਡਰ ਚੋਰੀ ਕਰ ਲਏ, ਇਹਨਾਂ ਦਾ ਇੱਕ ਇੱਕ ਸਮਾਨ ਜਿਹੜਾ ਹੈਗਾ, ਜਿਹੜਾ ਧਰਨੇ ਸ਼ੰਭੂ ਬਾਰਡਰ ਖਨੌਰੀ ਚੱਕ ਲਿਆ ਸੀਗਾ। ਉਹ ਕਿਸਾਨ ਭੁੱਲੇ ਨਹੀਂ ਹੈ, ਕਿਸਾਨ ਦਰਦ ਹੈਗਾ। ਉੱਪਰੋਂ ਵੱਡਾ ਦਰਦ ਇਹਨਾਂ ਨੇ ਜਿਹੜਾ ਲੈਂਡ ਪੂਲਿੰਗ ਦਿੱਤਾ। ਲੈਂਡ ਪੂਲਿੰਗ ਦਾ ਖਤਰਾ ਕਿਸਾਨ ਵੀਰੋ ਅੱਜ ਵੀ ਖੜਾ ਹੈਗਾ। ਇਹਨਾਂ ਨੇ ਲੈਂਡ ਪੂਲਿੰਗ ਦੀ ਨਈ ਪਾਲਿਸੀ ਵਿਡਰਾਅ ਕੀਤੀ ਹੈ, ਠੀਕ ਹੈ, ਪਰ ਇਹਨਾਂ ਨੇ ਹਲੇ ਨਹੀਂ ਕਿਹਾ ਵੀ ਸਾਡੀ ਲੈਂਡ ਐਕਵਾਇਰ ਕਰਨ ਦੀ ਨੀਅਤ ਨਹੀਂ ਹੈ।
ਜੋਸ਼ੀ ਜੀ, ਜਿੱਥੋਂ ਤੱਕ ਗੱਲ ਕਰੀਏ, ਕਿਉਂਕਿ ਹਰ ਇੱਕ ਪਾਰਟੀ ਦੀ ਆਪਣੇ ਆਪਣੇ ਕਿਸਾਨ ਵਿੰਗ ਵੀ ਹੁੰਦਾ ਹੈ, ਉਸੇ ਤਰੀਕੇ ਦੇ ਨਾਲ ਜੇ ਗੱਲ ਕਰੀਏ ਜਿਹੜੀ ਜਥੇਬੰਦੀਆਂ ਨੇ ਆਲਰੇਡੀ ਇਹਦੇ ਤੇ ਸਟਰਗਲ ਕਰ ਰਹੀਆਂ ਨੇ, ਕੱਲ ਮੋਟਰਸਾਈਕਲ ਮਾਰਚ ਕੱਢੇ, ਉਸ ਤੋਂ ਪਹਿਲੇ ਰਾਜੇਵਾਲ ਗਰੁੱਪ ਹੋ ਗਿਆ, ਦੂਸਰੇ ਗਰੁੱਪ ਹੋ ਗਏ, ਤੀਸਰੇ ਗਰੁੱਪ ਹੋ ਗਏ, ਕੇਐਮਐਮ ਹੋ ਗਿਆ, ਬਾਕੀ ਸਾਰੇ ਗਰੁੱਪਾਂ ਨੇ ਵੀ ਆਪਣੇ ਆਪਣੇ ਤਰੀਕੇ ਦੇ ਨਾਲ ਵਿਰੋਧ ਲਗਾਤਾਰ ਪਿਛਲੇ ਦਿਨਾਂ 'ਚ ਜਤਾ ਰਹੇ ਨੇ। ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਕਿਉਂਕਿ ਉਹ ਵੀ ਕਿਸਾਨ ਤਾਂ ਪੰਜਾਬ ਦੇ ਹੀ ਨੇ।
ਸਾਰਿਆਂ ਨਾਲ ਸਾਡੀ ਗੱਲਬਾਤ ਹੈ। ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ BJP ਨਾਲ ਹੁਣ ਸਹਿਮਤ ਨੇ। BJP ਪ੍ਰਤੀ ਉਹਨਾਂ ਦੇ ਮਨ 'ਚ ਕੋਈ ਕੁੜਤਨ ਨਹੀਂ ਹੈ, ਕੋਈ ਗੁੱਸਾ ਨਹੀਂ ਹੈ। ਸਾਰੀਆਂ ਪੁਰਾਣੀ ਗੱਲਾਂ ਭੁਲਾ ਕੇ BJP ਨੂੰ ਜੱਫੀ ਪਾ ਰਹੇ ਨੇ। ਉਹ ਸਭ ਤੋਂ ਵੱਡਾ ਕਾਰਨ ਹੈ, ਹਰਿਆਣਾ 'ਚ ਸਾਰੇ ਫਸਲਾਂ ਤੇ ਐਮਐਸਪੀ ਮਿਲਦੀ ਹੈ, ਪੰਜਾਬ 'ਚ ਦੋ ਫਸਲਾਂ ਤੇ। ਹਰਿਆਣਾ ਦੇ ਸਬਜ਼ੀਆਂ ਦੇ ਉੱਪਰ ਐਮਐਸਪੀ ਹੈ, ਪੰਜਾਬ 'ਚ ਜ਼ੀਰੋ ਫਸਲ ਦੇ ਉੱਪਰ ਸਬਜ਼ੀ ਦੇ ਉੱਪਰ ਐਮਐਸਪੀ ਹੈ। ਉਹ ਪੰਜਾਬ ਦਾ ਜਿਹੜਾ ਕਿਸਾਨ ਹੈ ਹੁਣ ਸਮਝ ਰਿਹਾ ਕਿ BJP ਕਿਸਾਨ ਹਿਤੈਸ਼ੀ ਹੈ ਔਰ ਅਰਵਿੰਦ ਕੇਜਰੀਵਾਲ, ਜਿਹਨੂੰ ਦਿੱਲੀ 'ਚੋਂ ਸ਼ਰਾਬ ਸਕੈਮ ਦੇ ਜ਼ਮਾਨਤ ਮਿਲੀ ਹੋਈ ਹੈ, ਉਹਦੇ ਥਾਪਿਆ ਹੋਇਆ ਭਗਵੰਤ ਮਾਨ, ਇਹ ਜਿਹੜੇ ਹੈ ਇਹ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਨੇ।
ਅਕਾਲੀ ਦਲ ਦੇ ਬਾਰੇ 'ਚ ਕੀ ਕਹੋਗੇ? ਕੱਲ ਇੱਕ ਡਿਫਰੈਂਟ ਤਰੀਕੇ ਦਾ ਨਵੀਂ ਅਕਾਲੀ ਦਲ ਜਿਹੜਾ ਬਣ ਕੇ ਆਇਆ ਹੈ, ਕੀ ਕਹੋਗੇ ਉਹਦੇ ਬਾਰੇ ਵੀ? ਤੁਹਾਡੇ BJP ਤੇ ਰਾਏ ਲੈਣੀ ਜ਼ਰੂਰੀ ਹੈ।
ਇਸ ਤਰ੍ਹਾਂ ਇਸ ਤਰ੍ਹਾਂ ਬੜਾ ਸਾਫ਼ ਔਰ ਸਪਸ਼ਟ ਹੈ, ਅਕਾਲੀ ਦਲ ਏ, ਅਕਾਲੀ ਦਲ ਬੀ, ਇਹ ਤਾਂ ਅਕਾਲੀ ਦਲ ਦਾ ਇੰਟਰਨਲ ਮੈਟਰ ਹੈ। ਪਾਰਟੀਆਂ ਬਣਦੀਆਂ, ਪਾਰਟੀਆਂ ਫਲਦੀ ਫੁੱਲਦੀਆਂ। ਕਦੀ ਆਮ ਆਦਮੀ ਪਾਰਟੀ ਨੂੰ ਕੋਈ ਕੁਝ ਨਹੀਂ ਕਹਿੰਦਾ ਸੀਗਾ, ਵੱਡੀ ਹੋ ਗਈ। ਇਸ ਤਰ੍ਹਾਂ ਜਿਹੜੀ ਪਾਰਟੀ ਬਣੀ ਹੈ ਉਹਨੂੰ ਮੁਬਾਰਕ। ਅਸੀਂ ਤਾਂ ਇੱਕ ਸੌ ਸਤਾਰਾਂ ਦੀ ਤਿਆਰੀ ਕਰ ਰਹੇ ਹਾਂ ਔਰ ਅਸੀਂ ਇੱਕ ਸੌ ਸਤਾਰਾਂ ਤੇ ਇਲੈਕਸ਼ਨ ਲੜਾਂਗੇ।
ਇਕੱਲੇ ਲੜੋਗੇ?
ਇੱਕ ਸੌ ਸਤਾਰਾਂ ਤੇ ਲੜਾਂਗੇ, ਇਕੱਲੇ ਲੜਾਂਗੇ, BJP ਲੜੇਗੀ। ਅਸ਼ਵਨੀ ਸ਼ਰਮਾ ਜੀ ਬਾਰ-ਬਾਰ ਕਹਿ ਰਹੇ ਨੇ, ਅੱਜ ਵੀ ਬੋਲਿਆ। ਅੱਜ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਕਰੁਣ ਕੌਰਾ, ਜਿਹੜੇ ਪੰਜਾਬ ਸਰਪੰਚ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਪਾਰਟੀ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਨਾਲ ਸਮਾਣਾ ਤੋਂ ਲੜੇ ਹੋਏ ਕੈਂਡੀਡੇਟ ਵੀ ਆਏ ਹੈ, ਕਾਂਗਰਸ ਦੇ ਲੋਕ ਸਭਾ ਇੰਚਾਰਜ ਵੀ ਆਏ ਹੈ, ਬਥੇਰੇ ਲੋਕਾਂ ਨੇ ਅੱਜ ਪਾਰਟੀ ਜੁਆਇਨ ਕੀਤੀ ਹੈ। ਇਹ ਪਾਰਟੀ ਦਾ ਵੱਧਦੇ ਹੋਏ ਕੱਦ ਦਾ ਜਿਹੜਾ ਹੈਗਾ ਇੱਕ ਸਿੰਬਲ ਹੈਗਾ, ਇੱਕ ਪਰਿਚਾਇਕ ਹੈਗਾ। ਔਰ ਇੱਕ ਗੱਲ ਬੜੀ ਸਾਫ਼ ਔਰ ਸਪਸ਼ਟ ਹੈ, ਚਾਹੇ ਆਮ ਆਦਮੀ ਪਾਰਟੀ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਕਰ ਲਈ ਹੈ, ਪਰ ਪੰਜਾਬ ਦਾ ਕਿਸਾਨ ਹੁਣ ਆਮ ਆਦਮੀ ਪਾਰਟੀ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਮੰਨਦਾ ਹੈ। ਦੁਸ਼ਮਣ ਦਾ ਕਲਾਂ ਕਿ ਲੈਂਡ ਪੂਲਿੰਗ ਪਾਲਿਸੀ ਨਹੀਂ ਹੈ, ਜਿਹੜੀ ਉਹਨੇ ਕਿਹਾ ਸੀਗਾ ਅਸੀਂ ਸਰਕਾਰ ਬਣਨ ਤੋਂ ਬਾਅਦ ਸਾਰੀ ਫਸਲਾਂ ਤੇ ਐਮਐਸਪੀ ਦੇਵਾਂਗੇ, ਉਹ ਲੋਕ ਹੁਣ ਯਾਦ ਕਰਵਾ ਰਹੇ ਨੇ।
ਪਰ ਆਮ ਆਦਮੀ ਪਾਰਟੀ ਤਾਂ ਇਹ ਕਹਿ ਰਹੀ ਹੈ, ਉਹਨਾਂ ਨਾਲ ਕੁਝ ਨੇਤਾਵਾਂ ਨਾਲ ਸਾਡੀ ਗੱਲ ਹੋਈ ਹੈ, ਉਹ ਕਹਿੰਦੇ ਜੀ BJP ਕਿਉਂ ਬੋਲਦੀ ਹੈ, ਕਹਿੰਦੇ ਕਹਿੰਦੇ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ। ਇਹਨਾਂ ਨੇ ਤੇ ਇੱਕ ਪੂਰੇ ਦੇ ਪੂਰੇ ਇੱਕ ਸਾਲ ਦੇ ਵਾਸਤੇ ਕਿਸਾਨਾਂ ਨੂੰ ਉੱਥੇ ਦਿੱਲੀ ਦੇ ਬਰੂਹਾਂ ਤੇ ਬਿਠਾ ਕੇ ਰੱਖਿਆ, ਹੁਣ ਉਹ ਜਿਹੜੇ ਨੇ ਇੱਥੇ ਹਿੱਤਾਂ ਦੀ ਬੜੀ ਵੱਡੀ ਗੱਲ ਕਰ ਰਹੇ ਨੇ ਕਿਸਾਨਾਂ ਦੀ।
ਦੇਖੋ ਜੀ, ਲੋਕ ਪੰਜਾਬ ਦੇ ਕਿਸਾਨ ਨੇ ਮਾਫ ਕਰਤਾ, ਹਰਿਆਣਾ ਦੇ ਕਿਸਾਨ ਨੇ BJP ਨੂੰ ਜਾ ਕੇ ਦੱਸਤਾ ਕਿ ਅਸੀਂ BJP ਨਾਲ ਖੜੇ ਹਾਂ। ਪੰਜਾਬ ਦੇ ਪਿੰਡਾਂ ਦੇ ਅੰਦਰ ਕਿਸਾਨ ਜਥੇਬੰਦੀਆਂ ਸਾਡਾ ਪ੍ਰੋਗਰਾਮ ਕਰਦੀਆਂ। ਅਸੀਂ ਕਿਸਾਨਾਂ ਦੇ ਜਿਹੜੇ ਇਕੱਠੇ ਇਕੱਠ ਸਮੂਹ ਨੇ, ਜਿਹੜੀ ਜੁਆਇੰਟ ਮੀਟਿੰਗ ਹੁੰਦੀ ਹੈ, ਉਹਦੇ ਅੰਦਰ ਜਾ ਕੇ ਭਾਜਪਾ ਵੱਲੋਂ ਅਸੀਂ ਰਿਪਰੈਜ਼ੈਂਟੇਸ਼ਨ ਕਰਦੇ ਹਾਂ। ਸਾਡੇ ਨਾਲ ਉਹ ਸਭ ਗਿਲੇ ਸ਼ਿਕਵੇ ਦੂਰ ਕਰ ਚੁੱਕੇ ਨੇ। ਵੈਸੇ ਵੀ ਮੋਦੀ ਜੀ ਨੇ ਹੱਥ ਜੋੜ ਕੇ ਮਾਫੀ ਮੰਗ ਕੇ ਕਾਨੂੰਨ, ਜਿਹਨੂੰ ਇਹ ਕਾਲੇ ਕਹਿੰਦੇ ਸੀ, ਉਹ ਵਿਡਰਾਅ ਕੀਤੇ ਸੀ, ਪਰ ਭਗਵੰਤ ਮਾਨ ਨੇ ਡਾਂਗਾਂ ਫੇਰੀਆਂ, ਕੁੱਟੇ, ਇਹਨਾਂ ਦੀ ਜਿਹੜੀਆਂ ਟਰਾਲੀਆਂ ਚੋਰੀ ਕਰ ਲਈਆਂ, ਇਹਨਾਂ ਦੇ ਸਿਲੰਡਰ ਚੋਰੀ ਕਰ ਲਏ, ਇਹਨਾਂ ਦਾ ਇੱਕ ਇੱਕ ਸਮਾਨ ਜਿਹੜਾ ਹੈਗਾ, ਜਿਹੜਾ ਧਰਨੇ ਸ਼ੰਭੂ ਬਾਰਡਰ ਖਨੌਰੀ ਚੱਕ ਲਿਆ ਸੀਗਾ। ਉਹ ਕਿਸਾਨ ਭੁੱਲੇ ਨਹੀਂ ਹੈ, ਕਿਸਾਨ ਦਰਦ ਹੈਗਾ। ਉੱਪਰੋਂ ਵੱਡਾ ਦਰਦ ਇਹਨਾਂ ਨੇ ਜਿਹੜਾ ਲੈਂਡ ਪੂਲਿੰਗ ਦਿੱਤਾ। ਲੈਂਡ ਪੂਲਿੰਗ ਦਾ ਖਤਰਾ ਕਿਸਾਨ ਵੀਰੋ ਅੱਜ ਵੀ ਖੜਾ ਹੈਗਾ। ਇਹਨਾਂ ਨੇ ਲੈਂਡ ਪੂਲਿੰਗ ਦੀ ਨਈ ਪਾਲਿਸੀ ਵਿਡਰਾਅ ਕੀਤੀ ਹੈ, ਠੀਕ ਹੈ, ਪਰ ਇਹਨਾਂ ਨੇ ਹਲੇ ਨਹੀਂ ਕਿਹਾ ਵੀ ਸਾਡੀ ਲੈਂਡ ਐਕਵਾਇਰ ਕਰਨ ਦੀ ਨੀਅਤ ਨਹੀਂ ਹੈ।
ਜੋਸ਼ੀ ਜੀ, ਜਿੱਥੋਂ ਤੱਕ ਗੱਲ ਕਰੀਏ, ਕਿਉਂਕਿ ਹਰ ਇੱਕ ਪਾਰਟੀ ਦੀ ਆਪਣੇ ਆਪਣੇ ਕਿਸਾਨ ਵਿੰਗ ਵੀ ਹੁੰਦਾ ਹੈ, ਉਸੇ ਤਰੀਕੇ ਦੇ ਨਾਲ ਜੇ ਗੱਲ ਕਰੀਏ ਜਿਹੜੀ ਜਥੇਬੰਦੀਆਂ ਨੇ ਆਲਰੇਡੀ ਇਹਦੇ ਤੇ ਸਟਰਗਲ ਕਰ ਰਹੀਆਂ ਨੇ, ਕੱਲ ਮੋਟਰਸਾਈਕਲ ਮਾਰਚ ਕੱਢੇ, ਉਸ ਤੋਂ ਪਹਿਲੇ ਰਾਜੇਵਾਲ ਗਰੁੱਪ ਹੋ ਗਿਆ, ਦੂਸਰੇ ਗਰੁੱਪ ਹੋ ਗਏ, ਤੀਸਰੇ ਗਰੁੱਪ ਹੋ ਗਏ, ਕੇਐਮਐਮ ਹੋ ਗਿਆ, ਬਾਕੀ ਸਾਰੇ ਗਰੁੱਪਾਂ ਨੇ ਵੀ ਆਪਣੇ ਆਪਣੇ ਤਰੀਕੇ ਦੇ ਨਾਲ ਵਿਰੋਧ ਲਗਾਤਾਰ ਪਿਛਲੇ ਦਿਨਾਂ 'ਚ ਜਤਾ ਰਹੇ ਨੇ। ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਕਿਉਂਕਿ ਉਹ ਵੀ ਕਿਸਾਨ ਤਾਂ ਪੰਜਾਬ ਦੇ ਹੀ ਨੇ।
ਸਾਰਿਆਂ ਨਾਲ ਸਾਡੀ ਗੱਲਬਾਤ ਹੈ। ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ BJP ਨਾਲ ਹੁਣ ਸਹਿਮਤ ਨੇ। BJP ਪ੍ਰਤੀ ਉਹਨਾਂ ਦੇ ਮਨ 'ਚ ਕੋਈ ਕੁੜਤਨ ਨਹੀਂ ਹੈ, ਕੋਈ ਗੁੱਸਾ ਨਹੀਂ ਹੈ। ਸਾਰੀਆਂ ਪੁਰਾਣੀ ਗੱਲਾਂ ਭੁਲਾ ਕੇ BJP ਨੂੰ ਜੱਫੀ ਪਾ ਰਹੇ ਨੇ। ਉਹ ਸਭ ਤੋਂ ਵੱਡਾ ਕਾਰਨ ਹੈ, ਹਰਿਆਣਾ 'ਚ ਸਾਰੇ ਫਸਲਾਂ ਤੇ ਐਮਐਸਪੀ ਮਿਲਦੀ ਹੈ, ਪੰਜਾਬ 'ਚ ਦੋ ਫਸਲਾਂ ਤੇ। ਹਰਿਆਣਾ ਦੇ ਸਬਜ਼ੀਆਂ ਦੇ ਉੱਪਰ ਐਮਐਸਪੀ ਹੈ, ਪੰਜਾਬ 'ਚ ਜ਼ੀਰੋ ਫਸਲ ਦੇ ਉੱਪਰ ਸਬਜ਼ੀ ਦੇ ਉੱਪਰ ਐਮਐਸਪੀ ਹੈ। ਉਹ ਪੰਜਾਬ ਦਾ ਜਿਹੜਾ ਕਿਸਾਨ ਹੈ ਹੁਣ ਸਮਝ ਰਿਹਾ ਕਿ BJP ਕਿਸਾਨ ਹਿਤੈਸ਼ੀ ਹੈ ਔਰ ਅਰਵਿੰਦ ਕੇਜਰੀਵਾਲ, ਜਿਹਨੂੰ ਦਿੱਲੀ 'ਚੋਂ ਸ਼ਰਾਬ ਸਕੈਮ ਦੇ ਜ਼ਮਾਨਤ ਮਿਲੀ ਹੋਈ ਹੈ, ਉਹਦੇ ਥਾਪਿਆ ਹੋਇਆ ਭਗਵੰਤ ਮਾਨ, ਇਹ ਜਿਹੜੇ ਹੈ ਇਹ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਨੇ।
ਅਕਾਲੀ ਦਲ ਦੇ ਬਾਰੇ ਕੀ ਕਹੋਗੇ? ਕੱਲ ਇੱਕ ਡਿਫਰੈਂਟ ਤਰੀਕੇ ਦਾ ਨਵੀਂ ਅਕਾਲੀ ਦਲ ਜਿਹੜਾ ਬਣ ਕੇ ਆਇਆ ਹੈ, ਕੀ ਕਹੋਗੇ ਉਹਦੇ ਬਾਰੇ ਵੀ? ਤੁਹਾਡੇ BJP ਤੇ ਰਾਏ ਲੈਣੀ ਜ਼ਰੂਰੀ ਹੈ।
ਬੜਾ ਸਾਫ਼ ਔਰ ਸਪਸ਼ਟ ਹੈ, ਅਕਾਲੀ ਦਲ ਏ, ਅਕਾਲੀ ਦਲ ਬੀ, ਇਹ ਤਾਂ ਅਕਾਲੀ ਦਲ ਦਾ ਇੰਟਰਨਲ ਮੈਟਰ ਹੈ। ਪਾਰਟੀਆਂ ਬਣਦੀਆਂ, ਪਾਰਟੀਆਂ ਫਲਦੀ ਫੁੱਲਦੀਆਂ। ਕਦੀ ਆਮ ਆਦਮੀ ਪਾਰਟੀ ਨੂੰ ਕੋਈ ਕੁਝ ਨਹੀਂ ਕਹਿੰਦਾ ਸੀਗਾ, ਵੱਡੀ ਹੋ ਗਈ। ਇਸ ਤਰ੍ਹਾਂ ਜਿਹੜੀ ਪਾਰਟੀ ਬਣੀ ਹੈ ਉਹਨੂੰ ਮੁਬਾਰਕ। ਅਸੀਂ ਤਾਂ ਇੱਕ ਸੌ ਸਤਾਰਾਂ ਦੀ ਤਿਆਰੀ ਕਰ ਰਹੇ ਹਾਂ ਔਰ ਅਸੀਂ ਇੱਕ ਸੌ ਸਤਾਰਾਂ ਤੇ ਇਲੈਕਸ਼ਨ ਲੜਾਂਗੇ।
ਇਕੱਲੇ ਲੜੋਗੇ?
ਇੱਕ ਸੌ ਸਤਾਰਾਂ ਤੇ ਲੜਾਂਗੇ, ਇਕੱਲੇ ਲੜਾਂਗੇ, BJP ਲੜੇਗੀ। ਅਸ਼ਵਨੀ ਸ਼ਰਮਾ ਜੀ ਬਾਰ-ਬਾਰ ਕਹਿ ਰਹੇ ਨੇ, ਅੱਜ ਵੀ ਬੋਲਿਆ।
ਸਾਡੇ ਨਾਲ ਸੀਗੇ ਵਿਨੀਤ ਜੋਸ਼ੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਕਿਸਾਨ ਸਮਝ ਗਿਆ, ਜੋ ਪਹਿਲੇ ਹੋਇਆ ਸੀ ਉਸ ਨੂੰ ਵੀ ਉਹ ਸਮਝ ਗਿਆ, ਕਿਉਂਕਿ ਹਰਿਆਣਾ ਦੇ ਵਿੱਚ ਔਰ ਬਾਕੀ ਉਹਨਾਂ ਨੇ ਖਾਸ ਕਰਕੇ ਉਦਾਹਰਨ ਦਿੱਤਾ ਕਿ ਹਰਿਆਣਾ ਦੇ ਵਿੱਚ ਜਿਹੜਾ ਹਰ ਇੱਕ ਚੀਜ਼ ਤੇ ਐਮਐਸਪੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਇਸ ਕਰਕੇ ਕਿਸਾਨ ਨੂੰ ਹੁਣ ਲੱਗਣ ਲੱਗ ਗਿਆ ਕਿ ਆਮ ਆਦਮੀ ਦੇ ਜਿਹੜੇ ਵਾਅਦੇ ਸੀ ਜਾਂ ਜਿਹੜੀਆਂ ਉਹਨਾਂ ਦੇ ਸਕੀਮਾਂ ਸੀਗੀਆਂ ਉਹ ਉਹਨਾਂ ਦੇ ਹਿੱਤ ਦੀਆਂ ਨਹੀਂ ਸੀਗੀਆਂ ਔਰ BJP ਪਰ ਕਿਉਂਕਿ ਨਾਲ ਦੇ ਸੂਬਿਆਂ ਦੇ ਵਿੱਚ ਜਿਹੜੀ ਹੈ ਪੂਰਾ ਜਿਹੜਾ ਆਪਣਾ ਵਾਅਦਾ ਨਿਭਾ ਰਹੀ ਹੈ, ਐਮਐਸਪੀ ਦੇ ਰਹੀ ਹੈ, ਇਸ ਕਰਕੇ ਕਿਸਾਨ ਹੁਣ BJP ਦੇ ਨਾਲ ਨੇ। ਦੂਸਰੇ ਪਾਸੇ ਜੇ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਹੈ, ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਜੇ ਗੱਲ ਕਰੀਏ ਤਾਂ ਨਵੀਆਂ ਨਵੀਂ ਇੱਕ ਪਾਰਟੀ ਜਿਹੜੀ ਬਣੀ ਹੈ ਜਾਂ ਉਹਨਾਂ ਦਾ ਇੱਕ ਨਵਾਂ ਵਿੰਗ ਜਿਹੜਾ ਬਣਿਆ, ਉਹਨਾਂ ਨੂੰ ਉਹਨਾਂ ਦੀ ਮੁਬਾਰਕ ਕਹਿੰਦੇ, ਬਟ ਅਸੀਂ ਇੱਕ ਸੌ ਸਤਾਰਾਂ ਦੀ ਤਿਆਰੀ BJP ਆਪਣੇ ਆਪ ਤੇ ਕਰ ਰਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।